ਅੱਜ ਸਮੁੱਚੇ ਦੇਸ਼ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਹ ਗਣਤੰਤਰ ਦਿਵਸ ਸਮੁੱਚੇ ਭਾਰਤ ਵਿੱਚ ਮਨਾਇਆ ਗਿਆ। ਗੁਰਦਾਸਪੁਰ ਦੇ ਸਿਵਲ ਹਸਪਤਾਲ ਬਬਰੀ ਵਿਖੇ ਵੀ ਛਿਹੱਤਰਵਾਂ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਹ ਗਣਤੰਤਰ ਦਿਵਸ ਭਾਰਤ ਵਿਕਾਸ ਪਰਿਸ਼ਦ ਦੇ ਦੁਆਰਾ ਮਨਾਇਆ ਗਿਆ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪੁੱਜੇ। ਇਸ ਤੋਂ ਇਲਾਵਾ ਗੈਸਟ ਆਫ ਆਨਰ ਦੇ ਰੂਪ ਵਿੱਚ ਡਾਕਟਰ ਭਾਰਤ ਭੂਸ਼ਣ, ਸਿਵਲ ਸਰਜਨ ਗੁਰਦਾਸਪੁਰ ਵੀ ਮੌਜੂਦ ਰਹੇ। ਇਸ ਤੋਂ ਇਲਾਵਾ ਭਾਰਤ ਵਿਕਾਸ ਪਰਿਸ਼ਦ ਦੀ team Rajesh Lotra president, Shailendra Bhaskar general secretary, Hitesh Kumar Mahajan cashier, Pawan Rai project incharge, ਇਸ ਤੋਂ ਇਲਾਵਾ ਹੋਰ ਵੀ ਆਦਿ ਮੈਂਬਰ ਮੌਜੂਦ ਸਨ। ਇਸ ਮੌਕੇ ਤੇ ਹਸਪਤਾਲ ਦੇ doctor, nurse, clerical staff, class four person ਵੀ ਮੌਜੂਦ ਸਨ। ਇਸ ਮੌਕੇ ਤੇ ਸਭ ਤੋਂ ਪਹਿਲਾਂ ਦੀਪ ਪ੍ਰਜਵਲਿਤ ਕੀਤਾ ਗਿਆ। ਇਸ ਦੇ ਨਾਲ ਨਾਲ ਮੁੱਖ ਮਹਿਮਾਨ ਵ- ਨੇ ਇਨਾਮ ਵੀ ਵੰਡੇ, ਖਾਸ ਕਰ ਕਲਾਸ ਫੋਰ ਪਰਸਨ ਨੂੰ ਸਨਮਾਨਿਤ ਵੀ ਕੀਤਾ ਗਿਆ। ਦੇਖੋ ਸਾਡੇ ਪੱਤਰਕਾਰ ਸੰਜੀਵ ਬਾਵਾ ਦੀ ਵਿਸ਼ੇਸ਼ ਰਿਪੋਰਟ।
ਗੁਰਦਾਸਪੁਰ ਵੱਲੋਂ ਸਿਵਲ ਹਸਪੀਟਲ ਬਬਰੀ ਵਿਖੇ ਛਿਹੱਤਰਵਾਂ ਜਿਹੜਾ ਗਣਤੰਤਰ ਦਿਵਸ ਹੈ, ਉਹ ਮਨਾਇਆ ਗਿਆ। ਇਸ ਪਵਿੱਤਰ ਦਿਨ ਦੇ ਉੱਪਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਲਾਕਾ ਵਾਸੀਆਂ ਨੂੰ ਮੁਬਾਰਕ ਦਿੰਦਾ ਔਰ ਸ਼ੁਭ ਕਾਮਨਾਵਾਂ। ਭਾਰਤ ਵਿਕਾਸ ਪਰਿਸ਼ਦ ਹਮੇਸ਼ਾ ਹੀ ਹਰ ਸਮਾਜਿਕ ਕੰਮ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਉਪਰਾਲੇ ਕਰਕੇ ਆਪਣਾ ਹਿੱਸਾ ਪਾਉਂਦਾ ਔਰ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਪਰ ਮੈਂ ਸਾਰੇ ਇਹਨਾਂ ਦੀ ਮੈਂਬਰ ਸਾਹਿਬਾਨ ਨੂੰ, ਆਫਿਸ ਬੇਅਰਰਸ ਨੂੰ ਇਲਾਕੇ ਵੱਲੋਂ ਧੰਨਵਾਦ ਕਰਦਾ ਔਰ ਮੈਂ ਰਿਣੀ ਆ ਕਿ ਸਾਰੀ ਐਨ ਜੀ ਓ ਬਖੂਬੀ ਦੇ ਨਾਲ ਅ, ਸਮਾਜ ਸੇਵਾ ਦੇ ਵਿੱਚ ਬਹੁਤ ਯਤਨਸ਼ੀਲ ਔਰ ਕਰਮਸ਼ੀਲ ਰਹਿੰਦੀ ਆ। ਅੱਜ ਦਾ ਦਿਨ ਐਸਾ ਪਵਿੱਤਰ ਦਿਨ ਹੈ ਜਿਸ ਦਿਨ ਜਿਹੜੀ ਸਾਡੀ ਲੋਕਤੰਤਰ ਦੀ ਉਸ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹ ਜਿਹੜਾ ਸੰਵਿਧਾਨ ਆ ਲੋਕਾਂ ਨੂੰ ਮਿਲਿਆ ਸੀਗਾ ਔਰ ਜਿਹਦੇ ਵਿੱਚ ਇੱਕ ਐਸਾ ਅਖਤਿਆਰ ਮਿਲਿਆ ਸੀਗਾ ਜਿਹਦੇ 'ਚ ਲੋਕ ਮਿਲ ਕੇ ਆਪਣੀਆਂ ਸਰਕਾਰਾਂ ਬਣਾਉਣ, ਉਹਨਾਂ ਸਰਕਾਰਾਂ ਨੂੰ ਚਲਾਉਣ। ਸੋ ਮੈਂ ਇੱਕੋ ਹੀ ਅਪੀਲ ਕਰੂੰਗਾ ਕਿ ਯਾਰ, ਸਮੇਂ ਦੇ ਨਾਲ ਕਿਤੇ ਨਾ ਕਿਤੇ ਸਮਾਜ ਦੇ ਹਰ ਕਿਤੇ ਦੇ ਵਿੱਚ ਨਿਗਾਰ ਆਇਆ, ਆਓ ਮਿਲ ਕੇ ਉਸ ਨਿਗਾਰ ਨੂੰ ਰੋਕਣ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਜਿਹੜਾ ਲੋਕਤੰਤਰ ਦੀਆਂ ਜੜ੍ਹਾਂ ਅੱਜ ਭਾਰਤ ਦੇ ਵਿੱਚ ਮਜ਼ਬੂਤੀ ਦੇ ਨਾਲ ਖੜੀਆਂ ਨੇ, ਉਹਨਾਂ ਨੂੰ ਕਾਇਮ ਰੱਖਣ ਵਾਸਤੇ ਅਗਲੀ ਜਨਰੇਸ਼ਨ ਜਿਹੜੀ ਆ ਉਹ ਵੀ ਆਪਣਾ ਪੂਰਾ ਯੋਗਦਾਨ ਪਾਵੇ। ਤਾਂ ਹੀ ਮੈਂ ਸਮਝਦਾ ਉਹਨਾਂ ਸ਼ਹੀਦਾਂ ਦੀ, ਉਹਨਾਂ ਦੇਸ਼ ਭਗਤਾਂ ਦੀ ਤਪੱਸਿਆ ਔਰ ਤਿਆਗ ਜਿਹੜਾ ਉਹ ਕਿਸੇ ਲੇਖੇ ਲੱਗੂਗਾ। ਸੋ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਮੁਬਾਰਕ।
ਭਾਰਤ ਵਿਕਾਸ ਪਰਿਸ਼ਦ ਵੱਲੋਂ ਬਬਰੀ ਹਸਪਤਾਲ ਗੁਰਦਾਸਪੁਰ ਵਿਖੇ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਇਲਾਕਾ ਨਾ- ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਛਿਹੱਤਰਵੇਂ ਗਣਤੰਤਰ ਦਿਵਸ ਦੀ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ, ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅੱਜ ਜਿਹੜਾ ਇਹ ਹਰ ਸਾਲ ਜਿਹੜੀ ਸਾਡੀ ਭਾਰਤ ਵਿਕਾਸ ਪਰਿਸ਼ਦ ਸਿਵਲ ਹਸਪਤਾਲ ਦੇ ਵਿੱਚ ਆਜ਼ਾਦੀ ਦਾ ਦਿਵਸ ਤੇ ਗਣਤੰਤਰਤਾ ਦਿਵਸ ਅਸੀਂ ਸਿਵਲ ਹਸਪਤਾਲ ਦੇ ਵਿੱਚ ਮਨਾਉਂਦੇ ਹਾਂ, ਉਸੇ ਕੜੀ ਦੇ ਵਿੱਚ ਅੱਜ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਵੱਲੋਂ ਇਹ ਛਿਹੱਤਰਵਾਂ ਅ- ਗਣਤੰਤਰਤਾ ਦਿਵਸ ਸਿਵਲ ਹਸਪਤਾਲ ਬਬਰੀ ਦੇ ਵਿੱਚ ਮਨਾਇਆ ਗਿਆ ਵਾ। ਅੱਜ ਦੇ ਕਾਰਜਕ੍ਰਮ ਦੇ ਜਿਹੜੇ ਮੁੱਖ ਮਹਿਮਾਨ ਸੀ ਸ਼੍ਰੀ ਰਮਨ ਬਹਿਲ ਜੀ, chairman, Punjab health system corporation, ਉਹਨਾਂ ਦੇ ਨਾਲ ਭਾਰਤ ਭੂਸ਼ਣ ਜੀ ਸਿਵਲ ਸਰਜਨ ਤੇ ਡਾਕਟਰ ਅਰਵਿੰਦ ਮਹਾਜਨ ਜੀ ਐਸਐਮਓ, ਉਹ ਵੀ ਉੱਥੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਸੀ। ਸਾਡੀ ਭਾਰਤ ਵਿਕਾਸ ਪਰਿਸ਼ਦ ਦੀ ਪੂਰੀ ਟੀਮ, ਜਿਹਦੇ ਪੈਂਤੀ ਤੋਂ ਚਾਲੀ ਦੇ ਕਰੀਬ ਮੈਂਬਰ ਜਿਹੜੇ ਆ ਉਸ ਪ੍ਰੋਗਰਾਮ 'ਚ ਸ਼ਾਮਲ ਹੋਏ ਆ, ਉਹਦੇ ਨਾਲ ਨਾਲ ਜਿਹੜੇ ਨਰਸਿੰਗ ਸਟੂਡੈਂਟਸ ਏ, ਹਸਪੀਟਲ ਦਾ ਸਾਰਾ ਸਟਾਫ, ਉਹਨਾਂ ਦੇ ਨਾਲ ਜਿੰਨੇ ਵੀ ਡਾਕਟਰ ਸਾਹਿਬਾਨ, ਹਸਪੀਟਲ ਦੇ ਵਿੱਚ ਜਿੰਨੇ ਪੇਸ਼ੈਂਟ ਵੀ ਆ, ਉਹ ਸਾਰਿਆਂ ਨੇ ਇਸ ਕਾਰਜਕ੍ਰਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਇਹ ਬੜਾ ਹੀ ਸਕਸੈਸਫੁਲ ਕਾਰਜਕ੍ਰਮ ਰਿਹਾ ਵਾ। ਔਰ ਸਾਨੂੰ ਉਮੀਦ ਹੈ ਕਿ ਹਰ ਸਾਲ ਅਸੀਂ ਅੱਗੇ ਤੋਂ ਵੀ ਜਿਹੜਾ ਇਹ ਕਾਰਜਕ੍ਰਮ ਇੱਥੇ ਕਰਦੇ ਰਵਾਂਗੇ, ਤਾਂ ਕਿ ਜਿਹੜੇ ਵੀ ਲੋਕੀ ਹੈ ਜਾਂ ਸਟੂਡੈਂਟਸ ਹੈ, ਉਹਨਾਂ ਨੂੰ ਆਪਣੇ ਦੇਸ਼ ਦੀ ਆਜ਼ਾਦੀ ਕਿੱਦਾਂ ਮਿਲੀ ਹੈ, ਗਣਤੰਤਰਤਾ ਦਿਵਸ ਸਾਨੂੰ ਜਿਹੜਾ ਸੰਵਿਧਾਨ ਬਣਿਆ ਸੀ ਉਹਨੂੰ ਅਸੀਂ ਕਿੱਦਾਂ ਸਾਨੂੰ ਮਿਲਿਆ ਵਾ, ਉਹਦੀ ਅਸੀਂ ਕਿੱਦਾਂ ਅੱਗੇ ਤੋਂ ਰੱਖਿਆ ਕਰਨੀ ਹੈ, ਉਹਦੇ ਬਾਰੇ ਇਹ ਜਿਹੜਾ ਕਾਰਜਕ੍ਰਮ ਹੈ। ਭਾਰਤ ਵਿਕਾਸ ਪਰਿਸ਼ਦ ਅੱਗੇ ਤੋਂ ਵੀ ਜਿਹੜੇ ਇੱਦਾਂ ਦੇ ਕਾਰਜਕ੍ਰਮ ਅਸੀਂ ਸਕੂਲਾਂ 'ਚ ਵੀ ਜਾ ਕੇ ਕਰੀਦੇ ਆ, ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਵੀ ਜੋੜੀਦਾ ਵਾ, ਸ਼ਹਿਰ ਨਿਵਾਸੀਆਂ ਦੇ ਵਿੱਚ ਵੀ ਜਾ ਕੇ ਅਸੀਂ ਅਲੱਗ-ਅਲੱਗ ਕਾਰਜਕ੍ਰਮ ਕਰਨੇ ਆ, ਤਾਂ ਕਿ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਸਕੇ, ਆਪਣੀ ਸੰਸਕ੍ਰਿਤੀ ਦੇ ਨਾਲ ਜੋੜਿਆ ਜਾ ਸਕੇ। ਦੁਬਾਰਾ ਤੋਂ ਮੈਂ ਆਪਣੀ ਬ੍ਰਾਂਚ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਛਿਹੱਤਰਵੇਂ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਜੈ ਭਾਰਤ, ਭਾਰਤ ਮਾਤਾ ਕੀ ਜੈ।
ਮੈਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਵੱਲੋਂ ਸੈਕਟਰੀ ਬੋਲ ਰਿਹਾ। ਉਹ ਇਹ ਇਹ ਹੈ ਕਿ ਜਿਹੜੇ ਇੱਥੇ ਅਸੀਂ ਗਣਤੰਤਰਤਾ ਦਿਵਸ ਤੇ ਅਸੀਂ ਸਫਾਈ ਕਰਮਚਾਰੀਆਂ ਨੂੰ ਸਪੈਸ਼ਲ ਤੌਰ ਤੇ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦੀ ਕਾਰਗੁਜ਼ਾਰੀ ਚੰਗੀ ਸੀ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨ ਦੇ ਨਾਲ ਨਾਲ ਸੀਐਮਓ ਸਾਹਿਬ ਨੂੰ ਤੇ ਐਸਐਮਓ ਸਾਹਿਬ ਨੂੰ ਵੀ ਸਨਮਾਨਿਤ ਕੀਤਾ ਗਿਆ। ਮੇਨ ਜਿਹੜਾ ਸਫਾਈ ਕਰਮਚਾਰੀਆਂ ਦਾ ਮੇਨ ਕੰਮ ਹੁੰਦਾ, ਜਿਨ੍ਹਾਂ ਨੇ ਇੱਥੇ ਬਹੁਤ ਸ਼ਲਾਘਾਯੋਗ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਪਹਿਲੇ ਨੰਬਰ ਤੇ ਅਸੀਂ ਸਨਮਾਨਿਤ ਕੀਤਾ ਹੈ। ਇਹਨਾਂ ਦੇ ਨਾਲ ਹੀ ਮੈਂ ਸਾਰਿਆਂ ਨੂੰ ਜਿਹੜਾ ਅਹ, ਗਣਤੰਤਰ ਦਾ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ, ਜੈ ਭਾਰਤ।
ਹਾਂਜੀ, ਮੈਂ ਮਿੰਨੀ ਕੌਰ ਘੁੰਮਣ, nursing sister, as a administrator civil hospital Gurdaspur, ਔਰ ਸਭ ਨੂੰ ਜਿਹੜੇ ਆ ਅੱਜ ਦੇ ਜਿਹੜੇ ਗਣਤੰਤਰ ਦਿਵਸ ਤੇ ਮੈਂ ਸਭ ਨੂੰ ਵਧਾਈ ਦਿੰਦੀ ਆ। ਔਰ ਬੜੀ ਇਹ ਉਪਰਾਲਾ ਕੀਤਾ ਜਾਂਦਾ ਭਾਰਤੀ ਵਿਕਾਸ ਜਿਹੜਾ ਪਰਿਸ਼ਦ ਵੱਲੋਂ, ਜਿਹੜਾ ਸਾਨੂੰ ਜਿਹੜਾ ਸਾਰਿਆਂ ਨੂੰ ਜਿਹੜਾ ਇੱਥੇ ਸਨਮਾਨਿਤ ਕੀਤਾ ਜਾਂਦਾ, ਐਪਰੀਸ਼ੀਏਟ ਕੀਤਾ ਜਾਂਦਾ, ਉਹਦੇ ਨਾਲ ਸਾਡਾ ਹੋਰ ਮੁਲਾਜ਼ਮਾਂ ਦਾ ਉਤਸ਼ਾਹ ਵੱਧਦਾ ਹੈ ਔਰ ਅਸੀਂ ਆਪਣੀ ਹੋਰ ਕਾਰਜਕਾਰੀ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਅੱਗੋਂ ਜਿਹੜਾ ਕਰਨ ਲਈ ਦ੍ਰਿੜ ਹੁੰਦੇ ਆ। ਔਰ ਇਹਨਾਂ ਦਾ ਬੜਾ ਹੀ ਦੇਰ ਤੋਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਉਪਰਾਲਾ ਕਰਦੇ ਆ ਰਹੇ ਨੇ ਔਰ ਬੜੀ ਇਹ ਖੁਸ਼ੀ ਵਾਲੀ ਗੱਲ ਆ ਔਰ ਬੜਾ ਵੱਡੀ ਜਿਹੜੀ ਆ ਇੱਕ ਵਧਾਈ ਵਾਲੀ ਗੱਲ ਆ ਕਿ ਸਾਡੇ ਸਟੂਡੈਂਟਸ ਨੂੰ ਔਰ ਕਾਫੀ ਸਾਡੇ ਟੀਚਰ, ਨਰਸਿੰਗ ਕਾਲਜ ਹੈ ਜਿਹੜੀ ਇੱਕ ਆਉਣ ਵਾਲਾ ਸਾਡਾ ਭਵਿੱਖ ਹੈਗਾ, ਸਾਡੀ ਜਿਹੜੀ ਹੈ ਇੱਕ ਬੈਕਬੋਨ ਹੈਗੀ ਹੈ ਸਾਡੇ ਸਿਵਲ ਹਸਪੀਟਲ ਦੀ। ਔਰ ਇਹ ਸਾਰਿਆਂ ਨੂੰ ਸਾਰੇ ਡਿਪਾਰਟਮੈਂਟਸ ਦੇ ਵਿੱਚੋਂ ਜਿਹੜੀ ਐਪਰੀਸ਼ੀਏਸ਼ਨ ਔਰ ਉਹਨਾਂ ਨੂੰ ਜਿਹੜੇ ਆ ਲੱਡੂ ਵੰਡਣੇ ਔਰ ਬੱਚਿਆਂ ਨੂੰ ਹੋਰ ਕੰਮ ਦੇ ਲਈ ਪ੍ਰੇਰਿਤ ਕਰਨਾ ਔਰ ਸਾਡੇ ਸਫਾਈ ਸੇਵਕ, ਜਿੱਦਾਂ ਸਾਡੇ class fours, helpers, nursing department, ਸਾਡੇ ਅਫਸਰਸ, ਡਾਕਟਰ ਸਾਹਿਬਾਨ, ਸੋ ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਇਸੇ ਤਰ੍ਹਾਂ ਹੀ ਸਾਡੀਆਂ ਐਪਰੀਸ਼ੀਏਸ਼ਨਸ ਬਣਦੀਆਂ ਰਹਿਣ। ਇਸ ਐਪਰੀਸ਼ੀਏਸ਼ਨ ਵਿੱਚ ਸਾਨੂੰ ਇੱਕ ਐਨਰਜੀ ਹੈ, ਇੱਕ ਬੂਸਟਰ ਹੈ, ਸਾਨੂੰ ਇੱਕ ਉਤਸ਼ਾਹ ਮਿਲਦਾ ਹੈ ਕਿ ਅਸੀਂ ਆਪਣੇ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਜਿਹੜੀਆਂ ਸੇਵਾਵਾਂ ਜਿਹੜੀਆਂ ਪਬਲਿਕ ਨੂੰ ਦੇ ਸਕੀਏ। ਇੱਕ ਅਗੇਨ ਮੈਂ ਸਾਰਿਆਂ ਨੂੰ ਜਿਹੜੇ ਅੱਜ ਦੇ ਦਿਨ ਤੇ ਇਹ ਵਧਾਈ ਦਿੰਦੀ ਹਾਂ। ਮਿੰਨੀ ਕੌਰ ਘੁੰਮਣ, ਨਰਸਿੰਗ ਸਿਸਟਰ, ਸਿਵਲ ਹਸਪੀਟਲ ਗੁਰਦਾਸਪੁਰ।